ਸਾਰਿਆਂ ਨੂੰ। ਤਰੀਕ ਹੋ ਗਈ ਅੱਜ ਛੇ ਜਨਵਰੀ, ਹਨਾ?
ਹਾਂਜੀ।
ਛੇ ਜਨਵਰੀ। ਅੱਜ ਮੇਰੇ ਨਾਲ ਸੈਰ ਤੇ ਮੇਰਾ ਗਵਾਂਢੀ ਵੀਰਾ ਸਿੰਘ ਸਰਪੰਚ ਫਫੜਿਆਂ ਵਾਲਾ। ਅਸੀਂ ਅੱਜ ਸੈਰ ਕਰਨ ਆਏ ਆ ਦੋਨੇ ਜਣੇ। ਮੈਂ ਅਕਸਰ ਆਉਣਾ ਹੁੰਦਾ। ਅੱਜ ਇਹ ਕਹਿੰਦਾ, ਬਾਈ ਮਾਸਟਰ ਜੀ ਯਾਰ ਤੇਰੀਆਂ ਵੀਡੀਓ ਵਧੀਆ ਲੱਗੀਆਂ ਤੇ ਅੱਜ ਮੈਂ ਵੀ ਤੇਰੇ ਨਾਲ ਜਾਊਂਗਾ। ਤੇ ਬਾਈ ਕੋਲੇ ਗਿਆਨ ਇਹਦੇ ਕੋਲੇ ਵੀ ਕਾਫੀ ਆ। ਚਲੋ ਅੱਜ ਪਹਿਲਾਂ ਜਿਵੇਂ ਆਪਾਂ ਗੱਲਾਂ ਕਰਦੇ ਹੁੰਦੇ ਆ ਕਹਾਣੀ, ਆਪਾਂ ਉਸ ਤੋਂ ਸ਼ੁਰੂ ਕਰਦੇ ਹਾਂ। ਗੱਲ ਇਸੇ ਬਾਈ ਦੀ ਹੈ ਤੇ ਸਾਡੀ ਜਿਹੜੀ ਬੇਬੇ ਹੈਗੀ ਬਾਈ ਦੀ ਮਾਤਾ ਜੀ, ਉਹ ਸਰਪੰਚ ਸੀਗੀ ਫਫੜੇ ਪਿੰਡ ਦੀ। ਉਹਨੂੰ ਕਿਤੇ ਜਾਣਾ ਪੈ ਗਿਆ ਕਿਸੇ ਕੰਮ ਕਰਕੇ ਦਸ ਪੰਦਰਾਂ ਦਿਨਾਂ ਦੇ ਲਈ ਬਾਹਰ, ਤੇ ਜਿਹੜੀ ਸਰਪੰਚੀ ਦੀ ਕਮਾਂਡ ਆ ਗਈ ਬਾਈ ਕੋਲੇ। ਯਾਦ ਲੱਗਦੀ
ਠੰਡ ਯਾਰ ਹੈਗੀ ਆ, ਧੁੰਦ ਬਹੁਤ ਹੈ।
ਧੁੰਦ ਕਾਫੀ ਆ ਨਾ, ਜਿਵੇਂ ਟਾਈਮ ਅੱਠ ਵੱਜ ਗਏ ਫਿਰ ਵੀ ਹੈਗੇ।
ਹਾਂ, ਹਾਂ, ਫਿਰ ਵੀ ਹੈਗੀ ਹੈ।
ਚਲੋ ਆਪਾਂ ਗੱਲ ਕਰਦੇ ਹਾਂ ਵੀਰ ਦੀ। ਇਹਦੇ ਕੋਲ ਨਾ ਕੋਈ ਪਿੰਡ ਦੇ ਵਿੱਚੋਂ ਬੰਦਾ ਆ ਗਿਆ, ਉਹ ਕਹਿੰਦਾ ਚਾਚਾ ਗੱਲ ਆਏਂ ਆ ਯਾਰ, ਪੰਜ ਜਵਾਕ ਤਾਂ ਕਹਿੰਦਾ ਮੇਰੇ ਨੇ। ਕਹਿੰਦਾ ਅੱਛਾ, ਮੈਂ ਤੇ ਮੇਰੀ ਘਰ ਵਾਲੀ, ਉੱਤੋਂ ਮੇਰੀ ਸੱਸ ਆ ਗਈ, ਤੇ ਉੱਤੋਂ ਕਹਿੰਦਾ ਮੇਰੀ ਜਿਹੜੀ ਭੈਣ ਸੀ ਜੀਜੇ ਨਾਲ ਲੜ ਕੇ ਘਰੇ ਆ ਗਈ। ਕਿਉਂ ਸਰਪੰਚ ਐਂ ਸੀ ਕੋਈ ਜਿਹੜੀ ਤੂੰ ਉਹਦੀ ਗੱਲ ਸੁਣਾਈ ਸੀ?
ਹਾਂ ਹਾਂ, ਠੀਕ, ਹਾਂਜੀ ਹਾਂਜੀ। ਹਾਂਜੀ।
ਕਹਿੰਦਾ ਵੀ ਉਹ ਲੜ ਕੇ ਘਰੇ ਆ ਗਈ ਤੇ ਕਮਰੇ ਨੇ ਸਾਰੇ ਦੋ, ਤੇ ਕਹਿੰਦਾ ਯਾਰ ਸਮੱਸਿਆ ਬੜੀ ਵੱਡੀ ਹੋਈ ਪਈ ਐ, ਕੋਈ ਯਾਰ ਸਕੀਮ ਦੱਸ, ਕੋਈ ਗੱਲ ਦੱਸ। ਇਹ ਕਹਿੰਦਾ ਯਾਰ ਭਤੀਜ ਤੂੰ ਐਂ ਕਰੀਂ, ਬਾਹਲੀ ਸਮੱਸਿਆ। ਕਹਿੰਦਾ ਹਾਂ, ਤੂੰ ਐਂ ਕਰ ਯਾਰ, ਇੱਕ ਨਾ ਗਧਾ ਲਿਆ, ਉਹ ਪਾਲ ਲਾ। ਕਹਿੰਦਾ ਫਿਰ ਹੱਲ ਹੋ ਜੂ। ਕਹਿੰਦਾ ਤੂੰ ਦੇਖਦਾ ਜਾਈਂ, ਵਾਹ ਓਏ ਤੇਰੇ। ਕਹਿੰਦਾ ਕਿ ਐਵੇਂ ਤਾਂ ਨਹੀਂ ਵੀਰਾ ਸਕੀਮੀ ਕਹਿੰਦੇ ਮੈਨੂੰ।
ਮੇਰੇ ਕਹਿਣ ਤੇ ਮਾਸਟਰ ਜੀ ਉਹ ਗਧਾ ਲਿਆਇਆ ਫਿਰ।
ਅੱਛਾ ਲਿਆ ਆ, ਕੀ ਨਾਂ ਸੀ ਉਹਦਾ?
ਹਾਂ।
ਭੋਲਾ ਕੀ ਇਹ ਲੀ- ਲੀਲਾ ਸੀ, ਲੀਲਾ ਹਨਾ, ਲੀਲਾ ਸੀ ਸ਼ਾਇਦ, ਹਾਂ।
ਨਾ ਨਾ। ਹਾਂ, ਲੀਲਾ ਲੀਲਾ ਲੀਲਾ।
ਤੇ ਬਈ ਉਹ ਜਦੋਂ ਗਧਾ ਲਿਆਇਆ ਤੇ ਦੋ ਕੁ ਦਿਨਾਂ ਬਾਅਦ ਫੇਰ ਵੱਜਿਆ ਬਈ ਵੀਰੇ ਕੋਲੇ।
ਉਹ ਗਧਾ।
ਕਹਿੰਦਾ ਚਾਚਾ ਯਾਰ ਸਮੱਸਿਆ ਤਾਂ ਬਾਹਲੀ ਵੱਧ ਗਈ, ਪਹਿਲਾਂ ਤਾਂ ਅਸੀਂ ਸੀ, ਕਹਿੰਦਾ ਹੁਣ ਇੱਕ ਗਧਾ ਆ ਗਿਆ, ਭੈਣ ਕਹਿੰਦਾ ਜਗ੍ਹਾ ਤਾਂ ਹੋਰ ਵੀ ਘਟ ਗਈ। ਕਹਿੰਦਾ ਤੂੰ ਐਂ ਕਰ, ਉਹ ਇੱਕ ਭੇਡ ਲਿਆ, ਭੇਡ। ਕਹਿੰਦਾ ਭੇਡ ਲਿਆਵਾਂ? ਕਹਿੰਦਾ ਹਾਂ, ਭੇਡ ਵੀ ਲਿਆ। ਕਹਿੰਦਾ ਹੱਲ ਹੋ ਜੂ? ਕਹਿੰਦਾ ਵਾਹ ਓਏ ਤੇਰੇ, ਕਹਿੰਦਾ ਹੱਲ ਹੋ ਜੂ, ਪੱਕਾ ਹੀ ਹੱਲ ਹੋ ਜੂ, ਤੇਰੀਆਂ ਸਮੱਸਿਆ ਕਹਿੰਦਾ ਉੱਡ ਜੂ, ਕਹਿੰਦਾ ਭੇਡ ਨਾਲ। ਬਾਈ ਉਹ ਭੇਡ ਵੀ ਲਿਆਉਂਦਾ ਹੈਗਾ ਤੇ ਦੋ ਤਿੰਨ ਦਿਨਾਂ ਬਾਅਦ ਜਦੋਂ ਫੇਰ ਉਹ ਆਉਂਦਾ, ਕਹਿੰਦਾ ਚਾਚਾ ਯਾਰ, ਕਹਿੰਦਾ ਕਿ ਪਹਿਲਾਂ ਤਾਂ ਅਸੀਂ ਸੀਗੇ, ਫਿਰ ਮੈਂ ਗਧਾ ਲਿਆਂਦਾ, ਇੱਕ ਭੇਡ ਲਿਆਂਦੀ, ਕਹਿੰਦਾ ਜਗ੍ਹਾ ਤਾਂ ਹੋਰ ਵੀ ਘਟ ਗਈ ਯਾਰ। ਕਹਿੰਦਾ ਮੇਰਾ ਤਾਂ ਮਰਨ ਨੂੰ ਜੀ ਕਰਦਾ। ਕਹਿੰਦਾ ਮੈਂ ਤਾਂ ਨਹੀਂ ਕਹਿੰਦਾ ਹੁਣ ਝੱਲ ਸਕਦਾ ਐਡੀ ਵੱਡੀ ਮੁਸੀਬਤ। ਕਹਿੰਦਾ ਤੂੰ ਐਂ ਕਰ ਯਾਰ, ਮੁਰਗੀ ਲਿਆ। ਕਹਿੰਦਾ ਕਹਿੰਦਾ ਵੀ ਮੁਰਗੀ? ਕਹਿੰਦਾ ਹਾਂ ਯਾਰ, ਤੂੰ ਮੁਰਗੀ ਲੈ ਕੇ ਆ। ਚੱਲ ਕਹਿੰਦਾ ਯਾਰ, ਕਹਿੰਦਾ ਫਿਰ ਹੱਲ ਹੋ ਜੂ? ਕਹਿੰਦਾ ਪੱਕਾ ਪਾ ਓਏ ਤੇਰੇ, ਕਹਿੰਦਾ ਕਿ ਪੱਕਾ ਹੱਲ। ਬਈ ਉਹ ਮੁਰਗੀ ਲਿਆਉਂਦਾ। ਧੁੰਦ ਕਾਫੀ ਜ਼ਿਆਦੇ ਹੈ। ਚਲੋ ਆਪਾਂ ਦੀ ਨਾ ਕੁਛ ਨਹੀਂ ਹਨਾ, ਅੱਜ ਵਿਜੀਬਿਲਟੀ ਬਹੁਤ ਘੱਟ ਹੈ।
ਦੀਦਾ ਨਹੀਂ ਕੁਛ।
ਚਲੋ ਆਪਾਂ ਗੱਲ ਸ਼ੁਰੂ ਕਰਦੇ ਹਾਂ ਅੱਗੇ। ਵੀ ਉਹ ਮੁਰਗੀ ਲਿਆਉਂਦਾ ਤੇ ਦੋ ਕੁ ਦਿਨਾਂ ਬਾਅਦ ਫੇਰ ਆ ਜਾਂਦਾ। ਕਹਿੰਦਾ ਚਾਚਾ ਯਾਰ, ਕਹਿੰਦਾ ਤੂੰ ਯਾਰ ਕਿਹੜੀ ਮੁਸੀਬਤ 'ਚ ਪਾਤਾ, ਕਹਿੰਦਾ ਇਹਦੇ ਨਾਲ ਤਾਂ ਮੈਂ ਪਹਿਲਾਂ ਹੀ ਸੌਖਾ ਸੀਗਾ। ਕਹਿੰਦਾ ਚੰਗਾ ਤੂੰ ਐਂ ਕਰ ਯਾਰ, ਤੂੰ ਗਧਾ ਵੇਚ ਦੇ, ਨਾਲੇ ਚਾਰ ਪੈਸੇ ਆ ਜਾਣਗੇ। ਕਹਿੰਦਾ ਅੱਛਾ। ਕਹਿੰਦਾ ਹਾਂ ਵੇਚ ਦੇ। ਲੀਲੇ ਨੇ ਗਧਾ ਵੇਚਤਾ, ਨਾਲ ਤਾਂ ਉਹਦੇ ਕੋਲ ਚਾਰ ਪੈਸੇ ਆ ਗਏ, ਨਾਲੇ ਥੋੜ੍ਹੀ ਜਿਹੀ ਜਗ੍ਹਾ ਖੁੱਲ੍ਹ ਗਈ। ਕਹਿੰਦਾ ਯਾਰ ਚਾਚਾ ਸਕੀਮ ਤਾਂ ਤੇਰੀ ਠੀਕ ਆ ਓਏ, ਕਹਿੰਦਾ ਕਿ ਥੋੜ੍ਹੀ ਜਗ੍ਹਾ ਤਾਂ ਖੁੱਲ੍ਹ ਗਈ। ਕਹਿੰਦਾ ਪੱਕਾ? ਕਹਿੰਦਾ ਹਾਂ। ਕਹਿੰਦਾ ਐਂ ਕਰ, ਅੱਜ ਭੇਡ ਵੀ ਵੇਚ ਆ ਓਏ। ਕਹਿੰਦਾ ਅੱਛਾ। ਕਹਿੰਦਾ ਹੋਰ ਕੰਜਰਾ, ਕਹਿੰਦਾ ਨਾਲੇ ਤੇਰੇ ਕੋਲ ਚਾਰ ਪੈਸੇ ਹੋਰ ਆ ਜਾਣਗੇ, ਨਾਲੇ ਜਗ੍ਹਾ ਖੁੱਲ੍ਹ ਜੂ। ਬਈ ਉਹਨੇ ਬਾਈ ਦੇ ਮਗਰ ਲੱਗ ਕੇ ਭੇਡ ਵੀ ਵੇਚਤੀ। ਕਹਿੰਦਾ ਯਾਰ ਹਾਂ ਗੱਲ ਤਾਂ ਬਣ ਗਈ। ਕਹਿੰਦਾ ਫਿਰ ਹੁਣ ਤੀਜਾ ਦਿਨ ਕਹਿੰਦਾ ਵੀ ਐਂ ਕਰ, ਮੁਰਗੀ ਵੀ ਵੇਚ ਦੇ, ਐਵੇਂ ਬਿੱਠਾਂ ਦਾ ਘਰ, ਕਹਿੰਦਾ ਕਿੱਥੋਂ, ਕਹਿੰਦਾ ਕਿ ਘਰੇ ਪਾਲ ਰੱਖੀ ਐ, ਉਹ ਵੀ ਵੇਚ ਦੇ। ਬਈ ਉਹਨੇ ਮੁਰਗੀ ਵੇਚਤੀ। ਜਦੋਂ ਚੌਥੇ ਦਿਨ ਲੀਲਾ ਫੇਰ ਆਇਆ, ਕਹਿੰਦਾ ਚਾਚਾ ਯਾਰ ਤੂੰ ਤਾਂ ਯਾਰ ਧੰਨ ਆ ਓਏ, ਕਹਿੰਦਾ ਯਾਰ ਮੇਰੀ ਤਾਂ ਜੂਨ ਸੌਖੀ ਕਰਤੀ, ਕਹਿੰਦਾ ਕਿਤੇ। ਕਹਿੰਦਾ ਹੁਣ, ਕਹਿੰਦਾ ਘਰ ਖੁੱਲ੍ਹਾ ਖੁੱਲ੍ਹਾ ਲੱਗਦਾ। ਕਹਿੰਦਾ ਅੱਛਾ। ਕਹਿੰਦਾ ਫਿਰ ਆਈਂ ਐ ਦੇਖ, ਕਹਿੰਦਾ ਹੋ ਗਈ ਨਾ ਤੇਰੀ ਸਮੱਸਿਆ ਹੱਲ। ਹੁਣ ਗੱਲ ਇਹ ਹੈ ਵੀ ਇੱਕ ਤਾਂ ਆਪਣੇ ਕੋਲੇ ਸਮੱਸਿਆਵਾਂ ਹੁੰਦੀਆਂ ਨੇ, ਸਰਕਾਰਾਂ ਉਹਨਾਂ ਦਾ ਹੱਲ ਕਰਨ ਦੀ ਬਜਾਏ ਆਪਾਂ ਨੂੰ ਹੋਰ ਭੰਬਲ ਭੂਸੇ 'ਚ ਪਾ ਦਿੰਦੀਆਂ ਨੇ, ਤੇ ਫਿਰ ਥੋੜ੍ਹਾ ਜਿਹਾ ਬੋਝ ਆਪਣਾ ਵਧਾ ਕੇ ਥੋੜ੍ਹਾ ਜਿਹਾ ਘਟਾ ਦਿੰਦੀਆਂ ਨੇ।
ਸਮੱਸਿਆ ਹੋਰ।
ਆਪਾਂ ਜਦੋਂ ਉਸੇ ਸਥਿਤੀ 'ਚ ਆਉਂਦੇ, ਆਪਾਂ ਕਹਿੰਦੇ ਹਾਂ ਵੀ ਚੱਲ ਸ਼ੁਕਰ ਹੈ ਯਾਰ, ਪਹਿਲਾਂ ਵਾਲੀ ਮੁਸੀਬਤ ਟਲੀ,
ਹਾਂ,
ਹਨਾ ਸਰਪੰਚ?
ਪਹਿਲਾਂ ਤੇਲ ਦਾ ਰੇਟ ਵਧਾ ਦਿੰਦੀਆਂ ਨੇ, ਫਿਰ ਤੇਲ ਦਾ ਰੇਟ ਘਟਾ ਦਿੰਦੀਆਂ ਨੇ, ਕਹਿੰਦੇ ਹਾਂ ਬਹੁਤ ਘਟ ਗਿਆ ਜੀ ਤੇਲ।
ਬਹੁਤ ਘੱਟ ਗਿਆ, ਬਹੁਤ ਘੱਟ ਗਿਆ। ਐਂ ਜਿਵੇਂ ਰੇਹਾਂ ਸਪਰੇਹਾਂ ਨੇ ਪਹਿਲਾਂ ਮਹਿੰਗੀਆਂ ਕਰਤੀਆਂ, ਫਿਰ ਥੋੜ੍ਹੀ ਜਿਹੀ ਉਹਦੇ ਵਿੱਚ ਰਾਹਤ ਦੇਤੀ, ਹਨਾ।
ਫਿਰ ਫਿਰ ਰਾਹਤ ਦੇ ਦਿੱਤੀ।
ਹਾਂ, ਇਹ ਸੀ ਅੱਜ ਦੀ ਜਿਹੜੀ ਆਪਣੇ ਵੱਲੋਂ ਗੱਲ।
ਇੱਕ ਗੱਲ ਮੈਂ ਵੀ ਤੁਹਾਨੂੰ ਸੁਣਾਉਣਾ, ਜਿਹੜੇ ਪਹਿਲਾਂ ਵਾਲੇ ਰਾਜੇ ਹੁੰਦੇ ਸੀ ਉਹ ਸਾਰੀਆਂ ਚੀਜ਼ਾਂ ਦੀਆਂ ਭਾਸ਼ਾ ਸਮਝਦੇ ਹੁੰਦੇ ਸੀ।
ਚੱਲ ਹਾਂ, ਅੱਛਾ, ਰਾਜੇ ਮਹਾਰਾਜੇ, ਅੱਛਾ,
ਹਾਂ, ਉਹ ਕੁੱਤੀ, ਚਿੜੀ, ਚਨੌਰ, ਕਿਸੇ ਵੀ ਭਾਂਤੇ ਦੀ ਉਹ ਸਮਝ ਲਾ ਵੀ ਭਾਸ਼ਾ ਸਮਝਦੇ ਹੁੰਦੇ ਸੀ।
ਹੂੰ, ਅੱਛਾ,
ਤੇ ਉਹਨਾਂ ਦੇ ਭਾਸ਼ਾ ਸਮਝਦੇ ਸੀ ਜਦੋਂ ਇੱਕ ਦਿਨ ਕੀ ਕਰਿਆ, ਜਿਹੜੇ ਗਿਆਨੀ ਲੋਕ ਹੁੰਦੇ ਨੇ, ਪਰਮ ਗਿਆਨੀ ਵੀ ਪੜ੍ਹਨ ਲਿਖਣ ਵਾਲੇ ਵਧੀਆ ਵੀ ਲੋਕਾਂ ਨੂੰ ਬੁੱਧੂ ਬਣਾਉਣ ਵਾਲੇ, ਉਹ ਕੀ ਕਰਦੇ ਨੇ, ਦਰਿਆ ਤੇ ਵਗ ਜਾਂਦੇ ਨੇ।
ਹੂੰ ਹੂੰ, ਅੱਛਾ, ਹਾਂ, ਅੱਛਾ, ਦਰਿਆ ਤੇ?
ਹਾਂ।
ਠੀਕ ਹੈ।
ਦਰਿਆ ਤੇ ਜਾ ਕੇ ਜਦੋਂ ਜਾਂਦੇ ਨੇ, ਉੱਥੇ ਟਾਈਮ ਬਦਲਣ ਦੇ ਹਿਸਾਬ ਨਾਲ ਜਾਨਵਰ ਆਉਂਦੇ ਨੇ।
ਹਾਂ। ਹੂੰ। ਅੱਛਾ ਜੀ।
ਉਹ ਨਹਾ ਕੇ ਆਉਂਦੇ ਨੇ, ਜਦੋਂ ਜਾਨਵਰ ਆ ਜਾਂਦੇ ਨੇ, ਜਾਨਵਰ ਦੇਖਦੇ ਨੇ ਵੀ ਯਾਰ ਆਹ ਤਾਂ ਧਰਮੀ ਲੋਕ ਨੇ, ਇਹ ਸ਼ਿਕਾਰੀ ਲੋਕ ਨਹੀਂ ਹੈਗੇ।
ਹੂੰ। ਹਾਂ। ਅੱਛਾ, ਇਹ ਧਰਮੀ ਲੋਕ ਨੇ।
ਹਾਂ, ਇਹ ਧਰਮੀ ਲੋਕ ਨੇ ਵੀ ਆਪਾਂ ਨੂੰ ਇਹਨਾਂ ਤੇ ਕੋਈ ਖਤਰਾ ਨਹੀਂ।
ਜਿਵੇਂ ਬਗਲੇ ਹੋ ਗਏ ਹਨਾ, ਚਿੜੀਆਂ, ਜਨੌਰ, ਬੱਤਕਾਂ।
ਹਾਂ, ਸਾਰਾ ਬੱਕਤਾਂ ਮਗਰਿਆਈਆਂ।
ਹੂੰ। ਅੱਛਾ।
ਤੇ ਉਹ ਉਹਨਾਂ ਨੂੰ ਦੇਖ ਕੇ ਖੁਸ਼ੀ ਮਨਾਈ ਵੀ ਇਹ ਤਾਂ ਸਾਡੇ ਪੂਜਣ ਹਾਂ ਪਾਜਣਹਾਰ ਆ ਗਏ, ਵੀ ਇਹਦਾ ਤਿਲ ਤਿਲ ਪਾਉਣਗੇ ਸਾਨੂੰ, ਖਾ ਅਸੀਂ ਖਾਵਾਂਗੇ।
ਹੂੰ। ਪਾਲਣਹਾਰ ਨੇ। ਹਾਂ। ਅੱਛਾ ਜੀ।
ਲੋਕ ਆਮ ਹੀ ਤਿਲ ਪਾ ਕੇ ਆਉਂਦੇ ਆ ਕੀੜਿਆਂ ਦਾ ਹੋਰ, ਵੀ ਇਹਦਾ ਸਾਨੂੰ ਸੇਵਾ ਕਰਨਗੇ।
ਹਾਂ ਹਾਂ ਹਾਂ। ਹਾਂ। ਅੱਛਾ ਜੀ।
ਉਹਨਾਂ ਨੇ ਆਖਿਆ ਵੀ ਯਾਰ ਜਦੋਂ ਕੀ ਕਰਿਆ, ਅੱਜ ਨਹਾ ਕੇ ਆਏ, ਜਦੋਂ ਕੱਲ੍ਹ ਨੂੰ ਨਹਾਉਣ ਗਏ, ਉਹਨਾਂ ਦੇ ਮਨ 'ਚ ਆ ਆ ਗਈ ਲਾਲਚ ਵੀ ਇਹਦਾ ਆਪਾਂ ਇਹਦਾ ਸ਼ਿਕਾਰੀ ਬੜਾ ਵਧੀਆ ਵੀ ਆਪਾਂ ਤਾਂ ਹੁਣ ਟੰਗਦਾ ਨੇ ਜਿਹੜੇ ਇੱਕ ਡਾਰ 'ਚ ਡਲਾ ਮਾਰ, ਇੱਕ ਦੋ ਦਾ ਮਰੀ ਜਾਣਗੇ।
ਹੂੰ। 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 ਵੀ ਇੱਥੋਂ ਕਿੰਨਾ ਕੁਛ ਹੈ। ਹੂੰ। ਹਾਂ, ਇੱਕ ਦੋ ਤਾਂ ਮਰੀ ਜਾਣਗੇ, ਸਹੀ ਗੱਲ ਹੈ।
ਹਾਂ, ਇੱਕ ਦੋ ਜਦੋਂ ਉਹਨਾਂ ਨੇ ਡਲਾ ਮਾਰਿਆ ਡਾਰ 'ਚ ਸ਼ਿਕਾਰੀਆਂ ਇਹਨਾਂ ਨੇ, ਧਰਮੀ ਲੋਕਾਂ ਨੇ, ਉਹਦਾ ਬਗਲੇ ਦੀ ਲੱਤ ਤੇ ਵੱਜਿਆ।
ਹੂੰ। ਅੱਛਾ, ਜਿਹੜਾ ਉੱਥੇ ਪਾਣੀ ਪੀ ਜਾਂਦਾ ਸੀ ਜਨਾਈ।
ਹਾਂ, ਪਾਣੀ ਪੀਂਦੇ ਸੀ, ਨਹਾਉਂਦੇ ਸੀ।
ਹਾਂ।
ਜਦੋਂ ਬਗਲੇ ਦੀ ਲੱਤ ਤੇ ਵੱਜਿਆ, ਉਹਨਾਂ ਨੇ ਆਖਿਆ ਵੀ ਆਪਾਂ ਸਾਰੇ ਬਗਲੇ ਜਾਨਵਰ ਤਿਆਰ ਹੋ ਕੇ ਵੀ ਆਪਾਂ ਰਾਜੇ ਕੋਲੇ ਚੱਲੀਏ, ਫਰਿਆਦ ਲਾਈਏ ਰਾਜੇ ਨੂੰ ਵੀ ਕਹੀਏ ਵੀ ਸਾਡੀ ਕੋਈ ਮਸਲਾ ਦਾ ਹੱਲ ਕਰ।
ਹੂੰ। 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 ਫਰਿਆਦ ਲਾ ਕੇ ਆਈਏ, ਹੂੰ। ਹੂੰ।
ਰਾਜੇ ਕੋਲੇ ਵੀ ਚੱਲੀਏ ਵੀ ਜਿਹੜੇ ਬਗਲੇ ਦੀ ਲੱਤ ਟੁੱਟੀ ਸੀ, ਉਹਨੇ ਰਾਜੇ ਨੂੰ ਫਰਿਆਦ ਦੱਸੀ ਵੀ ਮੇਰੀ ਐਂ ਕਰਕੇ ਲੱਤ ਟੁੱਟ ਗਈ।
ਹੂੰ। ਹੂੰ।
ਕਹਿੰਦਾ ਤੋੜੀ ਕਿਹਨੇ? ਕਹਿੰਦਾ ਜੀ ਕੁਛ ਧਰਮੀ ਲੋਕ ਜਾਂਦੇ ਨੇ ਵੀ ਉਹਨਾਂ ਨੇ ਡਲਾ ਮਾਰਿਆ, ਮੇਰੀ ਲੱਤ ਟੁੱਟ ਗਈ ਵਿੱਚ ਜਦੋਂ ਪਾਣੀ 'ਚ ਡਲਾ ਮਾਰਿਆ ਉਹਨਾਂ ਨੇ ਵੀ ਲੱਤ ਤੇ ਵੱਜਿਆ।
ਹੂੰ। ਦਰਿਆ ਤੇ। ਹੂੰ। ਹਾਂ। ਹਾਂ। ਅੱਛਾ।
ਉਹ ਕਹਿੰਦੇ ਆਪਾਂ ਐਂ ਕਰੋ, ਰਾਜੇ ਨੇ ਆਪਦੀ ਪੁਲਿਸ ਨੂੰ ਭਾਈ ਦੇਤੀ, ਸਿਪਾਹੀਆਂ ਨੂੰ ਵੀ ਚਲੋ ਫੜ ਕੇ ਲਿਆਓ ਬੰਦਿਆਂ ਨੂੰ।
ਹਾਂ, ਸਿਪਾਹੀਆਂ ਨੂੰ। ਹੂੰ। ਹੂੰ। ਹੂੰ।
ਉਹ ਜਦੋਂ ਗਏ ਗਾਹਾਂ ਸਾਰੇ ਧਰਮੀ ਲੋਕ, ਜਦੋਂ ਧਰਮੀ ਲੋਕ ਸੀ, ਉਹ ਕਹਿੰਦੇ ਬਗਲਿਆਂ ਨੂੰ ਕਹਿੰਦੇ ਵੀ ਜਿਹੜੀ ਤੁਹਾਡੇ ਲੱਤ ਤੇ ਮਾਰੀ ਹੈ ਸੱਟ, ਵੀ ਉਹ ਬੰਦਾ ਮੌਲਮ ਕਰੋ, ਉਹਨੂੰ ਸਿਆਣ ਲਓਗੇ?
ਹੂੰ। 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 ਹਾਂ।
ਰਾਜਾ ਕਹਿੰਦਾ, ਉਹ ਕਹਿੰਦੇ ਬਗਲਾ ਕਹਿੰਦਾ ਸਿਆਣ ਲਾਂਗੇ ਜੀ।
ਹੂੰ।
ਜਦੋਂ ਰਾਜੇ ਨੇ ਭਾਈ ਸਾਰੇ ਬੰਦੇ ਮੂਹਰੇ ਕਰੇ, ਉਹ ਕਹਿੰਦੇ ਜੀ ਆਸ ਬੰਦੇ ਨੇ ਮਾਰੀ ਹੈ।
ਹੂੰ। ਅੱਛਾ।
ਉਹ ਬੰਦੇ ਦੇ ਚੰਗੇ ਚਿੱਟੇ ਕੱਪੜੇ ਪਾਏ, ਚੰਗੀ ਤੁਰਲੀ ਧੋਤੀ ਬੰਨੀ, ਉਹਦਾ ਪੂਰਾ ਐਂ ਲੱਗੇ ਵੀ ਬਾਹਲਾ ਗਿਆਨੀ ਸ਼ਾਨੀ ਹੈ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਜੀ, ਰਾਜਾ ਕਹਿੰਦਾ ਵੀ ਤੂੰ ਲੱਤ ਤੇ ਇਹਦੇ ਕਿਉਂ ਮਾਰੀ?
ਹੂੰ।
ਉਹ ਕਹਿੰਦਾ ਸਾਡੇ ਜੀ ਕੁਦਰਤੀ ਲਾਲਸਾ ਆ ਗਈ ਵੀ ਸ਼ਿਕਾਰ, ਹਾਂ ਮਨ 'ਚ ਲਾਲਸਾ ਆ ਗਈ ਵੀ ਸ਼ਿਕਾਰ ਵਧੀਆ ਵੀ ਇਹਨੂੰ ਬਣਾ ਲਈਏ, ਅੱਜ ਖਾਈ ਲਈਏ ਬਣਾ ਕੇ।
ਮਨ ਚ ਲਾ। ਹੂੰ। ਹੂੰ। ਅੱਛਾ। ਹੂੰ।
ਉਹ ਕਹਿੰਦੇ ਅੱਛਾ। ਉਹ ਕਹਿੰਦੇ ਵੀ ਬਗਲੇ ਨੂੰ ਕਹਿੰਦੇ ਵੀ ਤੂੰ ਐਂ ਕਰ ਵੀ ਲਾਲਸਾ ਤਾਂ ਇਹਨਾਂ ਦਾ ਆ ਗਈ।
ਹੂੰ। ਹੂੰ।
ਉਹ ਕਹਿੰਦਾ ਵੀ ਛੋਟੀ ਸਮੱਸਿਆ ਦੱਸੋ, ਵੀ ਕਹਿੰਦਾ ਵੀ ਲੱਤ ਵੱਟੇ ਲੱਤ ਲਾਉਂਗੇ?
ਹੂੰ।
ਬਗਲਾ ਕਹਿੰਦਾ ਲੱਤ ਵੱਟੇ ਲੱਤ ਨਹੀਂ ਦਿੰਦੇ, ਮੇਰੀ ਤਾਂ ਟੁੱਟਣਾ ਹੀ ਟੁੱਟ ਗਈ ਜੀ, ਵੀ ਆਪਾਂ ਇਹਦੀ ਕੰਧ ਤੋੜਨੀ ਹੈ, ਇਹਦੇ ਹੀ ਬਾਲ ਬੱਚਾ ਹੋਊਗਾ, ਮੇਰਾ ਹੀ ਬਾਲ ਬੱਚਾ, ਵੀ ਇਹ ਨੁਕਸਾਨ ਨਹੀਂ ਕਰਦੇ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਤੁਸੀਂ ਸਾਨੂੰ ਐ ਦੱਸੋ ਵੀ ਤੁਹਾਡਾ ਮਸਲਾ ਹੱਲ ਕਿਵੇਂ ਹੋ ਸਕਦਾ ਹੈ?
ਹੂੰ। ਅੱਛਾ।
ਬਗਲੇ ਕਹਿੰਦੇ ਬਗਲਿਆਂ ਨੂੰ ਰਾਜਾ ਕਹਿੰਦਾ ਕਹਿੰਦਾ ਜੀ ਇਹ ਫਿਰ ਹੁਣ ਇਹ ਚਿੱਟੇ ਲਿਬਾਸ 'ਚ ਨਾ ਆਉਣ,
ਹੂੰ। ਹੂੰ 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 ਹੂੰ। ਹੂੰ ਅੱਛਾ।
ਵੀ ਸ਼ਿਕਾਰੀਆਂ ਦੇ ਉਹ ਚ ਆਉਣ। ਸਾਨੂੰ ਕਹਿੰਦਾ ਜਦੋਂ ਸ਼ਿਕਾਰੀ ਆ ਜਾਂਦਾ ਹੈ, ਸਾਨੂੰ ਦੂਰੋਂ ਪਤਾ ਲੱਗ ਜਾਂਦਾ ਵੀ ਸ਼ਿਕਾਰੀ ਹੋ ਉਹ ਆ ਗਈ ਸ਼ਿਕਾਰੀ।
ਹਾਂ, ਅੱਛਾ।
ਅਸੀਂ ਕਹਿੰਦਾ ਇੱਕ ਦੂਜੇ ਨੂੰ ਆਪਦੀ ਬੋਲੀ 'ਚ ਸਮਝਾ ਦਿੰਦੇ ਹਾਂ, ਕਹਿੰਦਾ ਅਸੀਂ ਭੱਜ ਜਾਂਦੇ ਹਾਂ ਉੱਥੋਂ। ਉਹ ਕਹਿੰਦੇ ਵੀ ਸ਼ਿਕਾਰੀਆਂ ਦੀ ਭਾਸ਼ਾ 'ਚ ਨਾ ਆਉਣ, ਵੀ ਇਹ ਹਾਂ, ਸ਼ਿਕਾਰੀਆਂ ਦੀ ਭਾਸ਼ਾ 'ਚ ਆਉਣ।
ਸ਼ਿਕਾਰੀਆਂ ਦੀ ਭਾਸ਼ਾ ਚ ਆਉਣ। ਹੂੰ।
ਵੀ ਮਾਸਟਰ ਜੀ ਕਹਿੰਦੇ ਵੀ ਉਹ ਹਾਂ, ਧਾਰਮਿਕ ਲਿਬਾਸ ਨਾ ਹੋਵੇ।
ਵੀ ਉਹ ਲਿਬਾਸ ਹੋਵੇ। ਹਾਂ।
ਫਿਰ ਕਹਿੰਦਾ ਅਸੀਂ ਦੂਰੋਂ ਛੱਡ ਲਾਂਗੇ।
ਅੱਛਾ, ਵੀ ਧਾਰਮ। ਠੀਕ ਹੈ।
ਫਿਰ ਰਾਜੇ ਨੇ ਉਹਨਾਂ ਨੂੰ ਹੁਕਮ ਦਿੱਤਾ ਭਾਈ।
ਅੱਛਾ।
ਉਹ ਕਹਿੰਦਾ ਗਾਹਾਂ ਨੂੰ ਤੁਸੀਂ ਐ ਕਰਿਓ, ਜੇ ਸ਼ਿਕਾਰ ਬਣਾਉਣਾ ਹੈ ਤਾਂ ਸ਼ਿਕਾਰੀਆਂ ਦੀ ਭਾਸ਼ਾ 'ਚ ਜਾਇਓ, ਧਾਰਮਿਕ ਦੀ ਭਾਸ਼ਾ 'ਚ ਨਾ ਜਾਇਓ।
ਹਾਂ, ਹਾਂ, ਠੀਕ ਹੈ।
ਉਹ ਕਹਿੰਦੇ ਵੀ ਅਸੀਂ ਤਾਂ ਧਰਮ ਦੇ ਲਾਲਚ 'ਚ ਫਸ ਜਾਂਦੇ ਆ, ਵੀ ਇਹ ਤਾਂ ਧਰਮੀ ਲੋਕ ਨੇ।
ਹਾਂ,
ਕਹਿੰਦਾ ਉਹ ਗਲ ਕੱਟਣ ਨੂੰ ਤਿਆਰ ਹੁੰਦੇ ਨੇ।
ਸਮਝ ਗਿਆ। ਇਹ ਗੱਲ ਅੱਜ ਦੇ ਯੁੱਗ ਦੇ ਵਿੱਚ ਵੀ ਲਾਗੂ ਹੁੰਦੀ ਹੈ, ਹਨਾ?
ਇਹ ਦੁਨੀਆ ਮੈਂ ਕਹਿੰਦਾ ਪੂਰੀ ਲਾਗੂ ਹੈ।
ਵੀ ਅਸੀਂ ਅਕਸਰ ਇਸ ਮਤਲਬ ਉਲਝਣ 'ਚ ਉਲਝ ਜਾਂਦੇ ਹਾਂ ਵੀ ਇਹ ਬੰਦੇ ਤਾਂ ਯਾਰ ਧਰਮੀ ਲੋਕ ਨੇ, ਇਹ ਬੰਦੇ ਹਨਾ ਸਾਡੇ ਦੁੱਖ ਦੂਰ ਕਰਨਗੇ।
ਹਾਂ,
ਪਰ ਦੇਖੋ, ਜਿਹੜਾ ਬੰਦਾ ਮਾੜਾ ਹੁੰਦਾ ਹੈ, ਮਾੜੇ ਤੋਂ ਤਾਂ ਹਰੇਕ ਬੰਦਾ ਸੁਚੇਤ ਹੁੰਦਾ ਹੈ।
ਹਾਂ,
ਪਰ ਜਿਹੜਾ ਬੰਦਾ ਦੇਖਣ ਨੂੰ ਸਿਆਣਾ ਲੱਗਦਾ ਹੈਗਾ, ਧਾਰਮਿਕ ਲੱਗਦਾ, ਹਾਂ, ਵੀ ਅਸੀਂ ਉਹਨਾਂ ਤੋਂ ਸੁਚੇਤ ਰਹੀਏ।
ਪੂਰਾ ਧਰਮ ਕੀ ਹੁੰਦਾ, ਕੰਮ ਹੀ ਉਹਦੇ ਟੇਢੇ ਆ। ਹਾਂ,
ਠੀਕ ਹੈ। ਅੱਜ ਕੱਲ੍ਹ ਦੇਖੋ ਵੀ ਕਿੰਨਾ ਹੀ ਕੁਛ ਹੋਈ ਜਾਂਦਾ ਹੈਗਾ, ਤੇ ਜਿਹਦੇ ਵਿੱਚ ਧਾਰਮਿਕ ਲੋਕ ਨੇ ਜਿਹੜੇ ਧਰਮ ਦੀ ਆੜ ਦੇ ਹੇਠ ਕੰਮ ਕਰਨ ਵਾਲੇ, ਹਨਾ, ਗਲਤ, ਹਾਂ, ਸ਼ਿਕਾਰੀ ਬੈਠੇ ਨੇ।
ਦੁਨੀਆ ਦੇ ਹਾਂ ਸ਼ਿਕਾਰੀ ਬੈਠੇ ਆ।
ਬਹੁਤ ਵਧੀਆ ਸਰਪੰਚ ਸਾਹਿਬ। ਇਹ ਸੀ ਜੀ ਅੱਜ ਦੀ ਸਾਡੀ ਗੱਲਬਾਤ ਤੇ ਸੈਰ, ਤੇ ਕੱਲ੍ਹ ਨੂੰ ਇੱਕ ਨਵੀਂ ਗੱਲ ਹੋਰ ਕਰਾਂਗੇ, ਨਵੀਂ ਕਹਾਣੀ ਪਾਵਾਂਗੇ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਚਾਹੇ ਫੇਸਬੁੱਕ ਤੇ ਦੇਖਦੇ ਹੋ, ਚਾਹੇ ਤੁਸੀਂ ਇਹਨੂੰ YouTube ਤੇ ਦੇਖਦੇ ਹੋ।
ਤਾਂ ਕਮੈਂਟ ਜ਼ਰੂਰ ਕਰਿਓ।
ਧੰਨਵਾਦ ਜੀ।
ਹੈਗੇ ਤੇ ਅਸੀਂ ਭਾਈ ਦੇਸੀ ਬੰਦੇ ਆ, ਟਾਈਮ ਪਾਸ ਕਰਨ ਵਾਲੇ ਆ, ਪਰ ਗਿਆਨ ਦੀਆਂ ਗੱਲਾਂ ਬਹੁਤ ਨੇ, ਕਿਉਂ ਦੁਨੀਆ ਦੇਖਦੀ ਅਸੀਂ ਵੀ।
ਹਾਂ,
ਜਦੋਂ ਸਰਪੰਚੀ ਕਰਦੀ ਸਾਰੀ ਦੁਨੀਆ ਦੇਖੀ ਜਾਂਦੀ ਆ, ਉਹਦੇ ਵਿੱਚ ਹਾਥੀ ਦੀ ਪੈੜ ਵਿੱਚ ਹੈ ਸਾਰਾ ਕੁਝ ਆ ਜਾਂਦਾ ਹੈ।
ਸਾਰਾ ਕੁਝ ਹੀ ਆ ਜਾਂਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ ਭਾਈ।